ਆਹ ਯ ਆਪਣਾ ਨਾਮ ਦੱਸੋ ਹਾਂ ਸੱਚੀ ਗੱਲ ਮੇਰਾ ਨਾਮ ਰਵਿੰਦਰ ਸਿੰਘ ਜੀ ਸਰ ਇੱਕੰਦਾ ਕੰਮ ਕਰਦਾ ਇਹ ਮੈਨੂੰ 2 ਮਹੀਨੇ ਹੋ ਚੱਲੇ ਜੀ ਹਾਂ ਮੇਰੀ ਟੀਚਿੰਗ ਲਾਈਨ ਆ ਆਪਣੇ ਬਾਰੇ ਦੱਸੋ ਮਤਲਬ ਮੈਂ ਮਾਰਨਿੰਗ ਟੂ ਈਵਨਿੰਗ ਮੇਰੀ ਟੀਚਿੰਗ ਲਾਈਨ ਇੰਸਟੀਚੂਟ ਦੇ ਵਿੱਚ ਮੇਰੀ ਵਰਕਿੰਗ ਹੁੰਦੀ ਆ ਜਿੱਥੇ ਮੇਰੇ ਕੋਲ ਅਲੱਗ-ਅਲੱਗ ਸਟੂਡੈਂਟ ਜਿਸ ਨਾਲ ਕੰਪਿਊਟਰ ਸਟਰੀਮ ਹੋ ਗਈ ਸਪੋਕਨ ਕਲਾਸੇਜ਼ ਹੋ ਗਈਆਂ ਆਇਲਸ ਦੀਆਂ ਕਲਾਸੇਜ਼ ਫਿਰ ਕੰਪੀਟੀਟਿਵ ਇਗਜ਼ਾਮ ਹੋ ਗਏ ਔਰ ਉਸ ਤੋਂ ਬਾਅਦ ਫਿਰ ਮੈਂ 5 ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਮੈਂ ਇੱਥੇ ਆਪਣਾ ਜਿਹੜਾ ਸਪੈਸ਼ਲ ਦਹੀਂ ਭੱਲੇ ਜਿਹੜੇ ਤੁਸੀਂ ਖਾ ਵੀ ਚੁਕੇ ਹੋ ਉਹਦਾ ਟੇਸਟ ਵੀ ਲੈ ਚੁਕੇ ਹੋ ਤੇ ਉਹ ਫਿਰ ਮੈਂ ਇੱਥੇ ਸ਼ਾਮ ਦੇ ਟਾਈਮ ਤੇ ਖਾਣਾ ਮੇਰੀ ਟਾਈਮਿੰਗ ਜਿਹੜੀ ਉਹ 6:00 ਵਾਟੇ ਇੱਥੇ ਹੁੰਦੀ ਹੈ ਸਰ ਪੜਾਉਂਦੇ ਵੀ ਉਹ ਤਿਆਰੀ ਕਰਉ ਕਰਦੇ ਸਰ ਦੇਖੋ ਮੈਂ ਤੇ ਆਪਣੀ ਡਿਊਟੀ ਤੇ 10:00 ਵਜੇ ਤੋਂ ਲੈ ਕੇ ਸਵੇਰੇ ਸ਼ਾਮੀ 5:00 ਵਜੇ ਤੱਕ ਹੁੰਨਾ ਬਾਕੀ ਸੈਟਅਪ ਜਿਹੜਾ ਉਹ ਘਰ ਦੇ ਨਾਲ ਕਰਦੇ ਨੇ ਪੂਰੀ ਸਪੋਰਟ ਕਰਦੇ ਨੇ ਉਹਨਾਂ ਨੇ ਸਾਰੀ ਤਿਆਰੀ ਕਰਨੀ ਹੁੰਦੀ ਆ ਜੋ ਵੀ ਦਹੀਂ ਆ ਜੋ ਭੱਲੇ ਜੋ ਵੀ ਮਟੀਰੀਅਲ ਇਹਦੇ ਵਿੱਚ ਹੈਗਾ ਪੈਂਦਾ ਉਹ ਸਾਰਾ ਉਹਨਾਂ ਨੇ ਤਿਆਰ ਕਰਨਾ ਹੁੰਦਾ ਜੀ ਨਹੀਂ ਔਖਾ ਜਿਹਾ ਨਹੀਂ ਲੱਗਦਾ ਕੋਈ ਨਹੀਂ ਔਖਾ ਨਹੀਂ ਜੀ ਮੈਂ ਸਭ ਇਸ ਕੰਮ ਨੂੰ ਹੁਣ ਇੰਜੋਏ ਕਰ ਰਿਹਾ ਹਾਂ ਅਸਲ 'ਚ ਮੇਰਾ ਮੇਨ ਮੋਟਿਵ ਹੈਗਾ ਸੀ ਉਹਨਾਂ ਸਟੂਡੈਂਟ ਨੂੰ ਸਮਝਾਣਾ ਜਿਹੜੇ ਕੀ ਕਹਿੰਦੇ ਜੀ ਅਸੀਂ ਆਇਸ਼ ਕਰਕੇ ਬਾਹਰ ਜਾਣਾ ਚਾਹੁੰਦੇ ਹਾਂ 10 ਲੱਖ ਰੁਪਿਆ ਖਰਚ ਕੇ 20 ਲੱਖ ਖਰਚ ਕੇ ਦੂਸਰੀ ਕੰਟਰੀ 'ਚ ਜਾਂਦੇ ਪਏ ਕੰਮ ਕਰਨ ਵਾਸਤੇ ਪਰ ਉੱਥੇ ਜਾ ਕੇ ਵੀ ਲੇਬਰ ਕਰਦੇ ਪਏ ਆ ਉਨ ਵਾਸਤੇ ਇੱਕ ਐਗਜ਼ਾਮਪਲ ਜਿਹੜੀ ਸੀ ਉਹ ਤਿਆਰ ਕਰਨੀ ਸੀ ਕਿ ਅਗਰ ਤੁਸੀਂ ਚਾਹਦੇ ਹੋ ਕਿ ਕੰਮ ਕਰਨਾ ਤਾਂ ਇੱਥੇ ਰਹਿ ਕੇ ਵੀ ਤੁਸੀਂ ਕੋਈ ਕੰਮ ਕਰ ਸਕਦੇ ਹੋ ਕਿਉਂਕਿ ਇੱਕ ਸਟੂਡੈਂਟ ਨੇ ਮੈਨੂੰ ਕਿਹਾ ਹੋਈ ਸੀ ਕਿ ਸਰ ਜੇ ਕੋਈ ਇੱਥੇ ਕੰਮ ਹੈਗਾ ਤਾਂ ਪਹਿਲਾਂ ਤੁਸੀਂ ਕੋਈ ਕਰਕੇ ਦੱਸੋ ਤੇ ਉਹ ਸਟੂਡੈਂਟ ਨੇ ਮੈਨੂੰ ਜਦੋਂ ਇਹ ਗੱਲ કરી ਤੇ ਫਿਰ ਉਹਨੂੰ ਮੈਂ ਦੱਸਿਆ ਕਿ ਇਸ ਤਰ੍ਹਾਂ ਅਸੀਂ ਕੰਮ ਜਿਹੜਾ ਕੋਈ ਵੀ ਕਰ ਸਕਦੇ ਆਂ ਪਰ ਕੋਈ ਜ਼ਿਆਦਾ ਇਨਵੈਸਟਮੈਂਟ ਨਹੀਂ ਕੀਤੀ ਤੁਹਾਡੇ ਸਾਹਮਣੇ ਇਹ ਸੈਟਅਪ ਲੱਗਾ ਹੋਇਆ ਐਕਟਿਵਾ ਦੇ ਉੱਪਰ ਹੀ ਸੈਟਅਪ ਲਗਾਤਾ ਮੈਂ ਔਰ ਦੇਖ ਲਓ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਮਤਲਬ ਅਗਰ ਅਸੀਂ ਕੰਮ ਇਹ ਕਰਨਾ ਚਾਹੀਏ ਤੇ ਕਰ ਸਕਦੇ ਆ ਇਸੇ ਨੂੰ ਸਾਡੀ ਆਪਣੀ ਥਿੰਕਿੰਗ ਆ ਕਿ ਇਹ ਕੰਮ ਜੀ ਛੋਟਾ ਵਾ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੀ ਭਾਜੀ ਸੁਣਿਆ ਬੜਾ ਵੱਡਾ ਏ ਹਾਂਜੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਕੰਮ ਕੰਮ ਹੁੰਦਾ ਵਾ ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਔਰ ਉਹਨਾਂ ਸਟੂਡੈਂਟ ਨੂੰ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਜਿਹੜਾ ਬਾਹਰ ਜਾਂਦੇ ਹੋ ਤੁਸੀਂ ਇੱਥੇ ਰਹਿ ਕੇ ਜਿਹੜਾ ਕੋਈ ਕੰਮ ਕਰ ਸਕਦੇ ਹੋ ਸਰ ਜਿਹੜੀ ਪੜ੍ਹਾਈ ਬਾਹਰ ਦੇ ਨਾਲ ਕੰਮ ਨਹੀਂ ਕਰਦੇ ਪਰ ਪੈਕ ਕਰਨਾ ਸਾਰਾ ਕੁਝ ਕਰਨਾ ਫਿਰ ਨਹੀਂ ਹੋਵੇਗੀ ਕਿਉਂ ਨਾ ਸਮਾਨ ਜਿਹੜਾ ਅਸਰ ਅਨੁਸਾਰੀ ਉਹ ਅਸੀਂ ਫਿਰ ਸਾਰੇ ਫੈਮਿਲੀ ਸਪੋਰਟ ਕਰਦੇ ਆ ਨਾ ਜਿਹੜਾ ਮਟੀਰੀਅਲ ਉਹਨਾਂ ਨੂੰ ਚਾਹੀਦਾ ਹੁੰਦਾ ਹੁਣ ਇੱਥੋਂ ਚੱਲ ਕੇ ਅਸੀਂ ਪਹਿਲਾਂ ਮਟੀਰੀਅਲ ਥੋੜਾ ਲੈ ਆਣਾ ਜਿਹੜਾ ਮਾਰਨਿੰਗ ਟਾਈਮ ਆਸੇ ਚਾਹੀਦਾ ਹੋਏਗਾ ਉਹ ਫਿਰ ਅਸੀਂ ਕੱਲ੍ਹ ਵਾਸਤੇ ਤਿਆਰੀ ਕਰ ਦੇਣੀ ਉਹਦੇ ਇਹ ਮੈਂ ਮੈਂ ਦੱਸਣਾ ਜਿਸ ਤਰ੍ਹਾਂ ਮੇਰੀ ਟੀਚਿੰਗ ਲਾਈਨ ਆ 5 ਵਜੇ ਤੱਕ ਮੇਰੀ ਡਿਊਟੀ ਹੁੰਦੀ ਆ ਮੇਰੇ ਆਂਦਿਆਂ ਨੂੰ ਆਈਸ ਬਾਕਸ ਜਿਹੜਾ ਪੈਕ ਹੋਇਆ ਹੁੰਦਾ ਮੈਂ ਬਸ ਇਹਦੇ ਉੱਪਰ ਰਖਾਣਾ ਕਿ ਮੈਂ ਲੈ ਆਉਣਾ ਚਾਰਜਰ ਜਿਹੜਾ ਮੇਰੇ ਕੋਲ ਐਕ ਇਹਦੀ ਕੁਆਂਟੀਟੀ ਉਹਨਾਂ ਨੂੰ ਪਤਾ ਜੀ ਮੈਂ ਇਹਨੂੰ ਪੈਕਿੰਗ ਲੈ ਕੇ ਆਣੀ ਆ ਇੱਥੇ ਸਰਵ ਕਰ ਦੇਣੀ ਆ ਤੇ ਜਦੋਂ ਮੈਂ ਹੁਣ ਘਰ ਜਾਣਾ ਫਿਰ ਮੈਂ ਇਹ ਦੇਖਣਾ ਕਿ ਹੁਣ ਬਜ਼ਾਰੋਂ ਕਿਹੜਾ ਸਮਾਨ ਲੈ ਆਉਣ ਵਾਲਾ ਫਿਰ ਮੈਂ ਉਹ ਲਿਆ ਕੇ ਉਹਨਾਂ ਨੂੰ ਹੈਂਡ ਓਵਰ ਕਰ ਦੇਣਾ ਨਹੀਂ ਹਾਲੇ ਸਾਡੀ ਏਸ ਜਿਹੜੀ ਉਹ ਕੰਮ ਕਰ ਸਕਦੇ ਆ ਜੇ ਤੁਸੀਂ ਮਤਲਬ ਇਸ ਚੀਜ਼ ਨੂੰ ਮਹਿਸੂਸ ਕਰੋਗੇ ਕਿ ਤੁਸੀਂ ਥੱਕ ਗਏ ਹੋ ਤੇ ਸਮਝੋ ਫਿਰ ਤੁਸੀਂ ਕੰਮ ਨਹੀਂ ਕਰ ਸਕਦੇ ਬਿਲਕੁਲ ਜੀ ਇਹੀ ਮੇਰਾ ਮੈਸੇਜ ਆ ਕਿ ਅਗਰ ਤੁਸੀਂ ਚਾਹੁੰਦੇ ਹੋ ਕੋਈ ਕੰਮ ਕਰਨਾ ਤੇ ਇੱਥੇ ਰਹਿ ਕੇ ਕੰਮ ਜਿਹੜਾ ਉਹ ਕਰ ਸਕਦੇ ਹੋ ਜੇ ਬਾਹਰਲੇ ਸਾਡੇ ਪ੍ਰਵਾਸੀ ਵੀਰ ਜਿਹੜੇ ਨੇ ਉਹ ਇੱਥੇ ਆ ਕੇ ਕੋਈ ਕੰਮ ਕਰ ਸਕਦੇ ਆ ਫਿਰ ਅਸੀਂ ਕਿਉਂ ਨਹੀਂ ਕੰਮ ਕਰ ਸਕਦੇ ਇਹ ਹੀ ਮੇਰਾ ਮੈਸੇਜ ਹੈ ਦੇਖਿਆ ਜਾਏ ਕਿ ਤੁਸੀਂ ਨੋਰਮਲ کہہ ਦਿੰਦੇ ਕਿ ਸਭ ਪੈਸੇ ਤੋਂ ਤੇਰਾ ਮੈਂ ਕਾਰੋਬਾਰ ਬੁਣਾ ਪਰ ਇਹ ਕਿ ਸੱਚੀ ਤੋਂ ਕੰਮ ਬੁਣਾ ਨਹੀਂ ਬਣਾ ਨਹੀਂ ਬੜਾ ਈਜ਼ੀ ਹੈ ਤੁਹਾਡੇ ਸਾਹਮਣੇ ਦੇਖ ਲਓ ਆਈਸ ਬਾਕਸ ਲੱਗਾ ਹੋਇਆ ਵਾ ਇਹਦੇ ਵਿੱਚ ਅਸੀਂ ਪੈਕੇਟ ਪੈਕ ਕੀਤੇ ਹੁੰਦੇ ਨੇ ਔਰ ਬਿਲਕੁਲ ਅਸੀਂ ਸਫਾਈ ਦਾ ਜਿਹੜਾ ਉਹ ਧਿਆਨ ਰੱਖਦੇ ਹਾਂ ਇਹਦੇ ਵਿੱਚ ਔਰ ਆਪਣੇ ਜਿਹੜੇ ਵੀ ਸਾਡੇ ਕਸਟਮਰ ਨੇ ਉਹਨਾਂ ਨੂੰ ਇੱਕ ਅੱਛੀ ਕੁਆਲਿਟੀ ਵਾਲੀ ਚੀਜ਼ ਜਿਹੜੀ ਹੋਵੇਗੀ ਦੇਖਿਆ ਆਪਾਂ ਬਹੁਤ ਜ਼ਿਆਦਾ ਚਾਹ ਰਿਹਾ ਆ ਰਹੇ ਹਾਂਜੀ ਇਸ ਟਾਈਮ ਤੇ ਇਸ ਟਾਈਮ ਤੇ ਥੋੜਾ ਰਸ਼ ਹੋ ਜਾਂਦਾ ਵਾ ਇਸ ਕਰਕੇ ਹੀ ਥੋੜਾ ਮੈਂ ਫਿਰ ਅਵਾਇਡ ਕਰਦਾ ਕਿ ਇਹ ਜਿਹੜੀ ਇੰਟਰਵਿਊ ਵਾ ਉਹ ਤੋਂ ਅਵਾਇਡ ਕਰਾਂ ਕਿਉਂਕਿ ਫਿਰ ਉਹ ਵੇਟ ਕਰਦੇ ਰਹਿੰਦੇ ਫਿਰ ਰੋਡ ਦੇ ਉੱਪਰ ਰਸ਼ ਪੈ ਜਾਂਦਾ ਔਰ ਮੈਂ ਚਾਹਣਾ ਕਿ ਕਿਤੇ ਕਿਸੇ ਤਰ੍ਹਾਂ ਕੋਈ ਰਾਸ਼ ਨਾ ਪਵੇ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪਵੇਗਾ ਹਾਂਜੀ ਡੇਲੀ ਹੁੰਦੇ ਲੋਕ ਜਿਹੜੇ ਆਉਂਦੇ ਹਾਂਜੀ ਡੇਲੀ 6 ਵਜੇ ਕਰ ਰਹੀ ਆ ਬੜੀ ਵੱਡੀ ਗੱਲ ਆ ਤੁਹਾਡੇ ਵਾਸਤੇ ਥੈਂਕ ਯੂ ਜੀ ਮੈਂ ਧੰਨਵਾਦ ਕਰਦਾ ਥੈਂਕ ਯੂ ਧੰਨਵਾਦ ਕਰਦਾ ਥੈਂਕ ਯੂ ਥੈਂਕ ਯੂ ਆ ਜਿਹੜਾ ਨਾਮ ਦੱਸਦੇ ਤੇ ਕਿਹੜੀ ਜਗ੍ਹਾ ਬੰਦੇ ਰੋਡ ਆ ਮੇਰਾ ਨਾਮ ਰਵਿੰਦਰ ਸਿੰਘ ਜੀ ਔਰ ਜਿਹੜਾ ਮੇਰਾ profession ਉਹ ਕੰਪਿਊਟਰ টিਚਰ ਔਰ ਇਹ ਜਿਹੜਾ ਸੈਟਅਪ ਮੈਂ ਲਗਾਇਆ ਉਹ ਇਵਨਿੰਗ ਟਾਈਮ ਤੇ ਹੁੰਦਾ 6 ਵਜੇ ਤੋਂ ਲੈ ਕੇ 8 ਵਜੇ ਤੱਕ ਬਟਾਲਾ ਗੁਰਦਾਸਪੁਰ ਰੋਡ ਆ ਨੀਅਰ ਕਾਦੀਆਂ ਫਟਕ